ਪਟਾ ਦੇਣਾ ਯਾਰ, ਮਾਫੀ ਦਿਓ ਸਾਨੂੰ, ਕਾਹਨੂੰ ਇੰਨਾ
ਪਟਾ ਤਾਂ ਮਹਾਰਾਜ, ਪੱਟ ਤਾਂ ਸਾਰਾ ਕੁਝ ਦਿੱਤਾ ਤੁਸੀਂ।
ਉਹ ਯਾਰ ਵੀਰ ਬਣ ਕੇ ਪਟਾ ਦੇਣਾ, ਮੈਂ ਮਾਫੀ ਦਿਓ ਯਾਰ, ਮੈਂ ਪੈਰੀ ਹੱਥ ਲਾ ਮੈਂ ਪੈਰੀ ਹੱਥ ਲਾ ਮੈਂ ਪੈਰੀ ਹੱਥ ਲਾ।
ਉਹ ਲੈ। ਉਹ ਲੈ। ਉਹ ਲੈ ਬਾਈ, ਆ ਚੀਜ਼ਾਂ, ਇਹ ਚੀਜ਼ਾਂ ਚ ਨਾ ਉਹ ਨਾ, ਨਾ।
ਚਲੋ ਮੇਰੀ ਗੱਲ ਸੁਣੋ।
ਗਲਤੀ ਮੰਨ ਰਿਹਾ, ਗਲਤੀ ਮੰਨ ਰਿਹਾ, ਗਲਤੀ ਮੰਨ ਰਿਹਾ, ਗਲਤੀ ਮੰਨ ਰਿਹਾ।
ਨਹੀਂ, ਪਰ ਗੱਲ ਇਹ ਹੈ ਵੀ ਜਦੋਂ ਇਹਨਾਂ ਨੂੰ ਕਿਹਾ ਸੀ ਇਹਨਾਂ ਨੇ ਪਾ ਕਿਵੇਂ ਦਿੱਤੀ? ਨਹੀਂ, ਪਰ ਗੱਲ ਇਹ ਹੈ ਵੀ ਜਦੋਂ ਇਹਨਾਂ ਨੂੰ ਕਿਹਾ ਸੀ ਇਹਨਾਂ ਨੇ ਪਾ ਕਿਵੇਂ ਦਿੱਤੀ? ਨਹੀਂ, ਪਰ ਗੱਲ ਇਹ ਹੈ ਵੀ ਜਦੋਂ ਇਹਨਾਂ ਨੂੰ ਕਿਹਾ ਸੀ ਇਹਨਾਂ ਨੇ ਪਾ ਕਿਵੇਂ ਦਿੱਤੀ?
ਫਰੀਦਕੋਟ ਵਿੱਚ ਦੀ ਲੰਘਦੀ ਸਰਹੰਦ ਨਹਿਰ ਨੂੰ ਪੱਕਾ ਕਰਨ ਦਾ ਮਾਮਲਾ ਗਰਮਾਇਆ ਹੋਇਆ ਹੈ। ਆਏ ਦਿਨ ਹੀ ਕੋਈ ਨਾ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉਸੇ ਹੀ ਲੜੀ ਦੇ ਤਹਿਤ ਅੱਜ ਇੱਕ ਫਰੀਦਕੋਟ ਦੇ ਨਿਵਾਸੀ ਵੱਲੋਂ ਸੋਸ਼ਲ ਮੀਡੀਆ ਤੇ ਆਪਣੇ ਬਣੇ ਪੇਜ ਦੇ ਉੱਪਰ ਵੀਡੀਓ ਵਾਇਰਲ ਕੀਤੀ ਗਈ, ਜਿਸ ਦੇ ਵਿੱਚ ਦਿਖਾਇਆ ਜਾ ਰਿਹਾ ਸੀ ਕਿ ਨਹਿਰ ਦੇ ਤਲ ਨੂੰ ਕੰਕਰੀਟੀਕਰਨ ਵਾਂਗ ਹੀ ਤਿਆਰ ਕੀਤਾ ਜਾ ਰਿਹਾ ਹੈ। ਜਦ ਮਾਮਲਾ ਜਲ ਜੀਵਨ ਬਚਾਓ ਮੋਰਚੇ ਕੋਲ ਪੁੱਜਾ ਤਾਂ ਮੌਕਾ ਦੇਖਿਆ ਗਿਆ ਤਾਂ ਸਭ ਹੈਰਾਨ ਰਹਿ ਗਏ। ਜਦ ਮਾਮਲਾ ਭਟਕਦਾ ਵੇਖਿਆ ਤਾਂ ਠੇਕੇਦਾਰ ਮਾਫੀਆਂ ਮੰਗਦਾ ਹੋਇਆ ਨਜ਼ਰ ਆਇਆ ਅਤੇ ਮੌਕੇ ਤੇ ਪੁੱਜੇ ਸੰਬੰਧਿਤ ਅਧਿਕਾਰੀਆਂ ਨੇ ਮੋਰਚੇ ਵੱਲੋਂ ਕੰਮ ਬੰਦ ਕਰਾਉਣ ਦੀ ਮੰਗ ਤੇ ਠੇਕੇਦਾਰ ਦਾ ਕੰਮ ਬੰਦ ਕਰਵਾ ਦਿੱਤਾ ਗਿਆ। ਉਹਨਾਂ ਕਿਹਾ ਕਿ ਕੱਲ੍ਹ ਤੱਕ ਠੇਕੇਦਾਰ ਦਾ ਕੰਮ ਬੰਦ ਰਹੇਗਾ ਅਤੇ ਮੀਟਿੰਗ ਕੀਤੀ ਜਾਵੇਗੀ, ਅਗਲਾ ਫੈਸਲਾ ਉਲੀਕਿਆ ਜਾਵੇਗਾ।
ਛੱਡ।
ਨਾ ਨਾ, ਪੱਟੋ ਉੱਪਰ ਗੰਢ ਕੇ ਪੱਟ ਲੈ ਬਾਈ, ਥੱਲੇ ਬਲੌਕ ਨਿਕਲ ਕੱਢਣਾ ਬਾਹਰ ਆਪਾਂ।
ਐ ਡੂੰਘਾ ਨਿਕਲਦਾ ਜੀ 3 ਫੁੱਟ ਡੂੰਘਾ।
ਹੈ
ਕਰਾਓ ਕਿੰਨੇ ਫੁੱਟ ਆ ਇਹ?
ਹੋਰ ਪੱਟ ਬਾਈ, ਹੋਰ ਪੱਟ, ਹੋਰ ਨਿਕਲੂ ਪੱਟ।
ਪੱਟ ਪੱਟ ਵੀਰੇ, ਪੱਟ ਗਾਂਹ ਨੂੰ ਪੱਟ। ਆ ਲੈ। ਇਹ ਜਿਹੜਾ ਕੱਢਿਆ ਤੁਸੀਂ ਇਧਰੋਂ ਹਜੇ ਉਹ ਆ, ਹਜੇ ਵਿੱਚ ਉਹਦੇ ਵਿੱਚ ਵੀ ਪਿਆ ਥੋੜਾ ਬਹੁਤ ਕਿਤੇ ਨਾ ਕਿਤੇ, ਤੇ ਜਿਹੜਾ ਪਿੱਛੇ ਪਿਆ ਉਹ 45 ਬਾਈ 15 ਦਾ ਪਿੱਛੇ ਪਿਆ।
ਆਜੋ, ਉਹ ਵੀ ਦਿਖਾਈਏ ਤੁਹਾਨੂੰ ਅੱਜ। ਤੇ ਆਪਾਂ ਸਵੇਰੇ ਇਹਦੀ ਬਕਾਇਦਾ ਮੀਡੀਆ ਕਵਰੇਜ ਕਰਾਵਾਂਗੇ ਸਾਰੇ ਦੀ, ਉਸ ਤੋਂ ਬਾਅਦ ਕੰਮ ਚਲਾਵਾਂਗੇ।
ਇੱਕ ਵਾਰੀ ਤਾਂ ਹੋ ਚੁੱਕੀ, ਪਰ ਸਵੇਰੇ ਫੇਰ ਕਰਾਵਾਂਗੇ।
ਇੱਧਰ ਇੱਧਰ ਹੈ।
ਚਲੋ ਬਾਈ ਜੀ, ਹੁਣ ਪਟਾ ਦੇਣਾ ਯਾਰ, ਮਾਫੀ ਦਿਓ ਸਾਨੂੰ, ਕਾਹਨੂੰ ਇੰਨਾ ਕਰਨਾ ਵੀਰ।
ਪਟਾ ਤਾਂ ਮਹਾਰਾਜ, ਪੱਟ ਤਾਂ ਸਾਰਾ ਕੁਝ ਦਿੱਤਾ ਤੁਸੀਂ।
ਉਹ ਯਾਰ ਵੀਰ ਬਣ ਕੇ ਪਟਾ ਦੇਣਾ, ਮੈਂ ਮਾਫੀ ਦਿਓ ਯਾਰ, ਮੈਂ ਪੈਰੀ ਹੱਥ ਲਾ ਦੇਣਾ।
ਉਹ ਲੈ ਬਾਈ, ਆ ਚੀਜ਼ਾਂ, ਇਹ
ਉਹ ਚਲੋ ਮੇਰੀ ਗੱਲ ਸੁਣੋ ਮਨਦੀਪ,
ਐਡੀ ਯਾਰ ਕੀ ਗੱਲ ਹੈ ਯਾਰ।
ਚੀਜ਼ਾਂ ਚ ਨਾ ਆਓ। ਨਾ
ਮੇਰੀ ਗੱਲ ਸੁਣੋ।
ਉਹ ਯਾਰ ਫਿਰ ਐਡੀ ਯਾਰ
ਨਾ ਨਾ, ਇਹ ਚੀਜ਼ਾਂ ਚ ਨਾ ਆਓ।
ਨਹੀਂ ਨਹੀਂ ਬਾਈ ਜੀ, ਅਸੀਂ ਤੁਹਾਡੇ ਪੈਰੀ ਹੱਥ ਲਾਉਣੇ ਆ ਜੀ, ਤੁਸੀਂ ਸਾਡੀ ਜਾਨ ਬਖਸ਼ ਦਿਓ, ਤੁਸੀਂ ਐਂ ਨਾ ਕਰੋ ਵੀ ਸਾਡੇ ਵਾਸਤੇ ਜਿਹੜਾ ਮਾੜਾ ਮੋਟਾ ਬਚਾ ਪੀਣ ਦਾ ਪਾਣੀ ਉਹ ਤਾਂ ਬਖਸ਼ ਦਿਓ ਉਹਨਾਂ ਕੁ।
ਹੁਣ ਕੀ ਗੱਲ ਹੈ, ਹੁਣ ਫਾਂਸੀ ਥੋੜੀ ਦੇ ਰਹੇ ਯਾਰ। ਉਹ ਚਲੋ ਯਾਰ ਫੇਰ ਤੁਹਾਡੀ ਮਰਜ਼ੀ ਹੈ ਬਾਈ ਯਾਰ, ਐਡੀ ਗੱਲ ਠੀਕ ਹੈ ਨਾ। ਉਹ ਬੈਡੇ ਨਾਲ ਹੁਣ ਪਾਣੀ ਯਾਰ ਥੱਲੇ ਜਾਂਦਾ ਬਾਈ ਯਾਰ, ਖਾਲਸੇ ਬੰਦੇ ਤੁਸੀਂ ਵੀ ਯਾਰ, ਗਿਆਨੀ ਧਿਆਨੀ ਬੰਦਾ, ਇਹਦੇ ਨਾਲ ਪਾਣੀ
ਕਿਵੇਂ
ਨਹੀਂ,
ਥੱਲੇ ਵਗ ਜੂਗਾ।
ਜੀ?
ਆ ਚੀਜ਼ ਦੇ ਵਿੱਚ ਆ ਚੀਜ਼ ਖਾਲਸਾ ਜਾਂ ਗਿਆਨੀ ਧਿਆਨੀ ਨਾ ਲੈ ਕੇ ਆਓ,
ਇੱਕ ਮਿੰਟ।
ਹੋਰ ਯਾਰ
ਇਹ ਚੀਜ਼ ਦੇ ਵਿੱਚ ਨਾ ਲੈ ਕੇ ਆਓ।
ਨਹੀਂ ਨਹੀਂ, ਕਿਵੇਂ ਜੀ, ਕਿਵੇਂ? ਨਹੀਂ
ਚਲੋ
ਯਾਰ
ਨਹੀਂ, ਇੱਕ ਮਿੰਟ, ਕੋਈ ਗੱਲ ਨਹੀਂ।
ਗੱਲ ਸੁਣੋ, ਨਹੀਂ, ਗੱਲ ਸੁਣੋ, ਇਹਨੂੰ ਪੜਾ ਦੇ ਕਿੱਥੋਂ ਕੁ ਤੱਕ ਆ ਯਾਰ ਇਹ?
ਜੇ ਹਾਂ ਗੱਲ ਕਰਦੇ ਨਾ, ਸਭ ਤੋਂ ਮੇਨ ਹੀ ਆਪਣੇ ਗੁਰੂ ਨੇ ਆਹ ਗੱਲ ਕਹੀ ਆ, ਪਵਨ ਗੁਰੂ ਪਾਣੀ ਪਿਤਾ।
ਕਿਉਂ ਕਾਫੀ ਦੂਰ ਉਹ ਫਿਰ ਬਾਈ ਜੀ ਜਿਹੜੀ ਚੀਜ਼ ਦੀ ਆਪਾਂ ਗਲਤੀ ਮੰਨ ਰਹੇ ਆ ਯਾਰ, ਫਿਰ ਉਹਦਾ ਕੀ ਇਲਾਜ ਹੈ ਯਾਰ, ਕਿ ਨਹੀਂ?
ਕਿੱਥੇ ਤੁਸੀਂ ਪਾਣੀ ਨੂੰ ਪਿਤਾ ਦਾ ਦਰਜਾ ਦੇਈ ਜਾਂਦੇ ਹੋ ਤੁਸੀਂ ਬਾਈ? ਕੋਈ ਗਲਤੀ ਮੰਨੀ ਜਾਂਦੇ, ਫਿਰ ਤੁਸੀਂ ਐਂ ਤਾਂ ਨਾ ਕਰੋ ਨਾ, ਤੁਸੀਂ ਵਿੱਚ ਗੱਲਾਂ ਹੋਰ ਲੈ ਕੇ ਆਉਣੇ ਨਾਲ।
ਹੋਰ ਕੀ ਗੱਲਾਂ ਲੈਂਦੇ ਆਪਾਂ, ਹੋਰ ਤਾਂ ਗੱਲ ਹੀ ਲਈ ਕੋਈ।
ਉਹ ਨਹੀਂ, ਚਲੋ ਉਹਦਾ ਪਰਸਨਲ ਨਹੀਂ ਲੈਣ ਦੀ ਲੋੜ, ਪਰਸਨਲ ਲੈਣ ਦੀ ਲੋੜ ਨਹੀਂ, ਪਰ ਗੱਲ ਇਹ ਹੈ ਵੀ ਜਦੋਂ ਇਹਨਾਂ ਨੂੰ ਕਿਹਾ ਸੀ ਇਹਨਾਂ ਨੇ ਪਾ ਕਿਵੇਂ ਦਿੱਤੀ?
ਬਾਈ, ਜਿਹੜੀ ਚੀਜ਼ ਨੂੰ ਤੁਸੀਂ ਮੋਲਡ ਕਰਦੇ ਪਏ ਹੋ ਨਾ, ਉਧਰ ਨਾ ਲਿਜਾਓ ਚੀਜ਼ ਨੂੰ।
ਫਿਰ ਪਟਵਾ ਦੇਣਾ ਜੀ ਫਿਰ, ਹੋਰ ਕੀ ਗੱਲ।
ਫਿਰ ਜਿਹੜੀ ਸਰ ਤੁਹਾਡੀ ਬਟਰ ਸਵਾਲ ਲੱਗੀ ਹੋਈ ਆ ਜੀ, ਉਹ ਫੁੱਟ ਬਾਏ ਫੁੱਟ ਦੀ ਆ ਉਹ।
ਉਹ ਤਾਂ ਨਾ ਤੁਸੀਂ ਸਾਰੀ ਨਹਿਰ ਦੀ ਪਟਾ ਲਓ, ਉਹ ਸਾਰਿਆਂ ਦਾ ਸੇਮ ਹੈ। ਇੱਥੇ ਕਿਹੜਾ ਕੋਈ ਫਰਮਾ, ਸ਼ਰਮਾ ਤੁਹਾਨੂੰ ਪਤਾ ਨਾ, ਇਹ ਕਿਹੜਾ ਕੋਈ ਫਰਮਾ ਲਾ ਕੇ ਸੁੱਟਿਆ ਸੀ ਮਾਲ ਆਪਾਂ।
ਸਰ ਪਿੱਛੇ ਕਰਾਈਏ ਸੈੱਟ ਅਸੀਂ
ਚਲੋ ਚਲੋ, ਆਪਾਂ ਉਹਦੀ ਆਪਾਂ ਗੱਲ ਹੀ ਨਹੀਂ ਕਰਦੇ, ਠੀਕ ਹੈ।
ਹਾਂ ਹਾਂ,
ਇਹਨਾਂ ਦਾ ਇੱਟਾਂ ਦਾ ਮਲਬਾ ਵਿੱਚ ਹੀ ਪਿਆ, ਜਿੱਥੋਂ ਪੱਟੀ ਅਸੀਂ ਗਟਕਾ ਉਹਦੇ ਵਿੱਚ ਪਿਆ ਹੋਇਆ ਥੱਲੇ ਵਿੱਚ। ਜਦੋਂ ਇਹਨੂੰ ਪੱਟਦੇ ਆ ਨਾ, ਕਈ ਮੰਗਾਇਓ ਜੀ।
ਉਹਦਾ ਉਹਦੇ ਵਾਲਾ ਗੱਟ
ਉਹ ਜਿਹੜੀ
ਇੱਥੇ ਤੱਕ ਹੀ ਗੱਟ ਜੀ, ਇੱਥੇ ਤੱਕ ਕੱਟ ਹੈ ਬਸ। ਸਾਫ ਕਰੀ, ਬੜਾ ਸਾਫ ਕਰ ਦੇ।
ਸਾਫ ਕਰ ਦੇ।
ਇੱਥੋਂ ਇੱਥੋਂ ਪਤਾ, ਇੱਥੋਂ ਬਸ, ਇੱਥੋਂ ਸਾਫ ਮਿੱਟੀ ਕੱਢ ਲੈ ਪੁੱਤ, ਮਿੱਟੀ ਇੱਥੇ ਤੱਕ ਹੀ ਕੱਟ ਕੇ ਆਹ ਮਿੱਟੀ ਆ ਗਈ।
ਪੱਟੀਆਂ ਨੂੰ ਬਾਈ ਥੱਲੇ ਕਈ ਮਾਰੀ ਹੋਰ ਪੱਟੀਆਂ ਨੂੰ।
ਉਹਨਾਂ ਨੂੰ ਆਪਦੇ ਪੈਰ ਵਾਲੇ ਪਾਸੇ ਨੂੰ ਲਿਆ ਵੀਰੇ, ਆਪਦੇ ਪੈਰ ਵਾਲੇ ਪਾਸੇ। ਹਾਂ ਪੁਰਸ਼ੋਤਮ,
ਪੱਟ ਪੱਟ ਨੂੰ ਹੋਰ ਥੱਲੇ ਪੱਟ।
ਥੱਲੇ ਹੋਰ ਨਿਕਲੀ ਨਹੀਂ
ਲਓ ਜੀ,
ਹਾਂ, ਮਚਾਕੀ ਮਲ ਸਿੰਘ ਵਾਲੀ
ਟੇਢੀ ਬਾਲ ਆ ਗਈ ਨਾ, ਇਹ ਟੇਢੀ ਕੰਧ ਆ, ਉਹਦਾ ਬਾਲ ਆ ਗਈ ਯਾਰ,
ਇਹ ਬਾਲ ਵਿਚਾਲੇ ਗਾਉਂ ਕਰ ਲੈ, ਗਾਉਂ ਕਰ ਲੈ ਯਾਰ, ਉਧਰ ਕਰ।
ਜਿਹੜੀ ਆ ਬਾਲ ਆਉਂਦੀ ਹੈ। ਇੱਥੋਂ ਵੱਟ ਲੈ ਯਾਰ, ਇੱਥੋਂ ਵੱਟ ਲੈ ਯਾਰ, ਇੱਥੋਂ ਇੱਥੋਂ ਵੱਟ ਲੈ, ਇੱਥੋਂ ਵੱਟ ਲੈ ਯਾਰ, ਇੱਥੋਂ ਵੱਟ।
ਉਹ ਖੜੇ
ਇੱਥੇ ਨਹੀਂ ਹੈਗੀ ਜੀ।
ਮਿੱਟੀ ਆ ਜੀ।
ਇਹਨਾਂ ਨੇ ਦੋਸ਼ ਲਗਾਏ ਆ, ਕੀ ਕਹਿਣਾ ਚਾਹੁੰਦੇ?
ਦੋਸ਼ ਇਹ ਹੈ ਜੀ, ਜਿਹੜਾ ਸਾਡਾ ਇੱਥੇ ਕੰਮ ਚੱਲ ਰਿਹਾ ਜੀ, ਠੀਕ ਹੈ, ਤੇ ਉਹਦੇ ਵਿੱਚ ਇਹ ਕਹਿੰਦੇ ਨੇ ਵੀ ਬਜਰੀ ਪਾਤੀ ਸਾਈਡਾਂ ਤੇ, ਉਹ ਬੈੱਡ ਤੇ ਜੀ, ਠੀਕ ਹੈ।
ਸਾਈਡਾਂ ਤੇ ਨਹੀਂ ਜੀ, ਬੈੱਡ ਤੇ।
ਉਹ ਅੰਦਾਜ਼ਾ 20 ਫੁੱਟ ਬਾਏ 30 ਫੁੱਟ ਹੈ ਅੰਦਾਜ਼ਾ। ਉਹ ਸਾਡਾ ਮਾਲ ਰਿਹਾ ਸੀ, ਟੋਬਲ ਦਾ ਮਾਲ ਰਿਹਾ ਸਾਈਡ ਲਾਈਨਿੰਗ ਵਾਲਾ, ਉਹ ਲੇਬਰ ਨੇ ਚੱਕ ਕੇ ਬੈੱਡ 'ਚ ਠੋਕਤਾ ਜੀ।
ਇਸ ਤੋਂ ਪਹਿਲਾਂ ਵੀ ਜਿਹੜੇ ਸ਼ਾਮ ਦੇ ਸਮੇਂ ਦੱਸ ਰਹੇ ਹੈਗੇ, ਕੋਈ ਵੀਡੀਓ ਵੀ ਵਾਇਰਲ ਹੋਈ ਸੀਗੀ
ਉਹ ਉਹੀ ਹੈ ਜੀ, ਉਹੀ ਹੈ ਜੀ, ਉਹੀ ਹੈ ਜੀ।
ਤੇ ਉਸ ਦੇ ਵਿੱਚ ਬਾਅਦ ਵਿੱਚ ਫਿਰ ਤੁਹਾਨੂੰ ਰੋਕਿਆ ਵੀ ਗਿਆ ਸੀਗਾ ਦੁਬਾਰਾ ਫੇਰ ਤੁਹਾਡਾ।
ਫਿਰ ਉਸ ਤੋਂ ਬਾਅਦ ਮੈਂ ਬੰਦੇ ਪੱਟਣ ਲਾਤੇ ਸੀ ਜੀ।
ਅੱਛਾ ਜੀ।
ਉਹ ਬੰਦੇ ਇਹਨਾਂ ਦੇ ਆਏ ਤੋਂ ਹੀ ਪੱਟ ਰਹੇ ਸੀ ਜੀ, ਬਾਹਰ ਢੇਰ ਲਗਾਇਆ ਪਿਆ ਪਟਾ ਕੇ ਸਾਹਮਣੇ, ਉਹ ਸਾਹਮਣੇ ਤੁਹਾਡੇ ਦੇਖ ਸਕਦੇ ਜੀ।
ਨਹੀਂ, ਫਰੀਦਕੋਟ ਪ੍ਰਸ਼ਾਸਨ ਨੇ ਜਿਹੜੇ ਹੈਗਾ ਤੁਹਾਡੇ ਧਿਆਨ ਦੇ ਵਿੱਚ ਜਿਹੜੀਆਂ ਹਦਾਇਤਾਂ ਜਿਹੜੀਆਂ ਦਿੱਤੀਆਂ ਗਈਆਂ ਸੀਗੀਆਂ, ਜਿਨ੍ਹਾਂ ਦੀ ਪਾਲਣਾ ਕਰਨ ਵਾਸਤੇ ਕਿਹਾ ਗਿਆ ਸੀਗਾ, ਤੁਸੀਂ ਉਹਨਾਂ ਤੇ ਧਿਆਨ ਨਹੀਂ ਦਿੱਤਾ ਜੀ?
ਨਹੀਂ, ਪਾਲਣਾ ਤਾਂ ਇਹ ਹੈ ਨਾ, ਜਦੋਂ ਸਾਨੂੰ ਪਤਾ ਲੱਗਿਆ ਤੇ ਅਸੀਂ ਉਹਦੀ ਲੇਬਰ ਨਾਲ ਦੀ ਨਾਲ ਇਹਨਾਂ ਦੇ ਹੁਕਮ ਮੁਤਾਬਕ ਆਪਾਂ ਪੱਟਣ ਲਾਤੀ ਬੰਦੇ। ਉਹ ਬਾਹਰ ਤੁਸੀਂ ਢੇਰ ਸਕਦੇ ਹੋ, ਢੇਰ ਦੇ ਸਕਦੇ ਹੋ, ਬਾਹਰ ਲੱਗਿਆ।
ਨਹੀਂ, ਜਦੋਂ ਸਿਰਫ ਸਾਈਡਾਂ ਤੇ ਹੀ ਕੰਕਰੀਟ ਕਰਨ ਦਾ ਥੋੜ੍ਹਾ ਜਿਹਾ ਹੋਇਆ ਸੀਗਾ, ਪਰ ਥੱਲੇ ਤਾਂ ਨਹੀਂ ਹੋਇਆ ਸੀਗਾ ਜੀ?
ਹਾਂਜੀ ਹਾਂਜੀ, ਨਹੀਂ ਹੋਇਆ ਸੀ, ਨਹੀਂ ਹੋਇਆ।
ਤੇ ਫਿਰ ਗਲਤੀ ਕਿਹਦੀ ਹੈ ਇਹ?
ਨਹੀਂ, ਗਲਤੀ ਤਾਂ ਚਲੋ ਸਾਡੀ ਉਹ ਹੈ ਜੀ, ਅਸੀਂ ਆਪਦੀ ਮੰਗੇ, ਸਾਡੀ ਲੇਬਰ ਦੀ ਗਲਤੀ ਹੈ ਜੀ।
ਕੀ ਕਹਿਣਾ ਚਾਹੋਗੇ ਹੁਣ ਜਿਹੜਾ ਫਿਰ ਤੁਹਾਨੂੰ ਤੁਹਾਡੀ ਵਜ੍ਹਾ ਨਾਲ ਜਿਹੜੇ ਹੈਗਾ ਵੀ ਇਹਨਾਂ ਨੂੰ ਆਉਣਾ ਪਿਆ, ਹੋਰ ਵੀ ਸ਼ਹਿਰ ਨਿਵਾਸੀਆਂ ਨੂੰ ਕੱਲ੍ਹ ਨੂੰ ਕੋਈ ਹੋਰ ਵੀ ਇਸ਼ੂ ਕ੍ਰੀਏਟ ਹੋ ਸਕਦਾ?
ਚਲੋ ਇਹ ਹੈ ਜੀ, ਅਸੀਂ ਇਹਦੇ ਤਰਫੋਂ ਅਸੀਂ ਮਾਫੀ ਮੰਗਦੇ ਹਾਂ ਜੀ ਇਹਨਾਂ ਬਾਈਆਂ ਜੀਆਂ ਤੋਂ, ਤੇ ਜਿਹੜਾ ਕੋਈ ਕੰਮ ਜਿਹੜਾ ਉਹ ਪਟਾ ਕੇ ਅਸੀਂ ਦੁਬਾਰਾ ਠੀਕ ਕਰਵਾ ਦੇਵਾਂਗੇ। ਜਿਹੜਾ 30 ਫੁੱਟ ਦੀ ਬਾਈ ਦੀ ਅਸੀਂ ਪਟਾ ਕੇ ਬਾਹਰ ਕਢਵਾ ਦੇਵਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਜਸਵਿੰਦਰ ਸਿੰਘ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਜਿਹੜੀ ਆਹ ਸਮੱਸਿਆ ਹੈ?
ਇਹ ਤਾਂ SDO ਸਾਹਿਬ ਹੀ ਦੱਸਣਗੇ ਜੀ। ਮੈਂ ਤਾਂ ਜਨਰਲੀ ਜਿਹੜਾ ਉਹ ਪੁੱਛ ਰਹੇ ਸੀ, ਉਹਨਾਂ ਨੂੰ ਦੱਸ ਰਿਹਾ ਸੀਗਾ ਜੀ।
ਇਹ ਤੁਹਾਡੇ ਧਿਆਨ ਦੇ ਵਿੱਚ ਨਹੀਂ ਆਇਆ ਜੀ? ਵੈਸੇ ਤਾਂ ਤੁਹਾਡੀ ਕਿੰਨੇ ਦੀ ਡਿਊਟੀ ਹੈ, ਕਿੰਨੇ ਦੀ ਫਿਰ?
ਇਹ SDO ਆਪਣਾ ਹੈਗੇ ਆ ਜੀ ਪਰਮਜੀਤ ਸਿੰਘ ਬਾਈ ਹੈ ਉਹਨਾਂ ਦੀ।
ਇਹਦੇ ਵਿੱਚ ਫਿਰ ਰਿਸਪੌਂਸੀਬਲ ਕੌਣ ਹੈ?
ਕਿਸ ਚੀਜ਼ 'ਤੇ ਜੀ?
ਰਿਸਪੌਂਸੀਬਲ ਕੌਣ ਹੈਗੇ ਆ ਜਿਹੜੀ ਇਹਨਾਂ ਨੂੰ ਸਮੱਸਿਆ ਆਈ ਆ? ਹੁਣ ਕੰਕਰੀਟ ਦੀ ਤਾਂ ਇਹ ਜਦ ਦੱਸ ਰਹੇ ਕੰਕਰੀਟ ਦੇ ਤਾਂ ਦਿੱਤੇ ਦੀ ਤਾਂ ਗੱਲ ਹੀ ਨਹੀਂ ਕੋਈ ਕੀਤੀ।
ਨਹੀਂ, ਜੇ ਇੱਥੇ ਉਹ ਨਿਕਲ ਜੇਗਾ ਨਾ ਜੀ, ਉਹ ਤਾਂ ਅਸੀਂ ਕਿਹਾ ਹੀ ਹੋਇਆ ਜੀ। ਹਾਂਜੀ।
ਤੁਹਾਡੇ ਵੱਲੋਂ ਹੁਣ ਕੀ ਐਕਸ਼ਨ ਲਿਆ ਗਿਆ?
ਉਹ SDO ਸਾਹਿਬ ਨੂੰ ਹੈਗਾ ਜੀ।
ਨਹੀਂ ਨਹੀਂ, ਕੀ ਹੋ ਜਾਏਗਾ, ਕੀ ਹੋ ਜਾਏਗਾ, ਕੀ ਕਿਹਾ ਹੋਇਆ ਜੀ?
ਉਹ SDO ਸਾਹਿਬ ਨਾਲ ਹੀ ਕਰਿਓ ਗੱਲ ਜੀ, ਆ ਰਹੇ ਹੈਗੇ ਜੀ ਬਾਈ ਸਾਹਿਬ।
ਕਿੰਨੇ ਟਾਈਮ ਤੱਕ ਹੈ?
ਉਹ ਉਹਨਾਂ ਨਾਲ ਗੱਲ ਕਰ ਲੈਂਦੇ।
ਨਹੀਂ, ਤੁਹਾਡੀ ਗੱਲ ਹੋਈ ਨਹੀਂ ਪਹਿਲਾਂ?
ਕਹਿੰਦੇ ਇੱਥੇ ਸਾਈਟ 'ਤੇ ਹੀ ਉੱਪਰ ਉਹਨਾਂ ਕੋਲ ਦੋ ਰੀਚਾਂ ਹੋਰ ਹੈ ਜੀ।
ਹੁਣ ਵੈਸੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹੀ ਕਰਨਗੇ ਜੀ SDO ਸਾਹਿਬ।
ਤੁਸੀਂ ਵੈਸੇ ਕਿ ਫਿਰ ਕਿਸ ਬੇਸ ਤੇ ਆਏ ਹੋ?
ਅਸੀਂ ਤਾਂ ਸਾਈਟ 'ਤੇ ਰਹਿਣਾ ਹੀ ਹੈਗਾ ਨਾ ਜੀ।
ਸਰ, ਇਹ ਮਾਮਲਾ ਆਇਆ ਕਿ ਜੀ ਕੰਕਰੀਟ ਕਰਨ ਦਾ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜੀ ਇਸ 'ਤੇ ਕੁਛ ਨਹੀਂ ਕਹਿਣਾ ਚਾਹੁੰਦਾ। ਜਿਵੇਂ ਨਹਿਰ ਬਣੀ ਜਾਂਦੀ ਹੈ, ਸਹੀ ਬਣੀ ਜਾਂਦੀ ਹੈ। ਜੋ ਇਹਨਾਂ ਨੂੰ ਕੋਈ ਊਣਤਾਈਆਂ ਲੱਗਦੀਆਂ, ਅਸੀਂ ਕਲੀਅਰ ਕਰਵਾ ਦਾਂਗੇ।
ਨਹੀਂ, ਜਿਸ ਤਰ੍ਹਾਂ ਕੰਕਰੀਟੀਕਰਨ ਕਰ ਰਹੇ ਹੈਗੇ ਫਿਰ ਸਹੀ ਬਣ ਰਹੀ ਹੈ ਜੀ?
ਨਹੀਂ, ਕੋਈ ਕੰਕਰੀਟੀਕਰਨ ਨਹੀਂ ਕਰ ਰਹੇ ਜੀ। ਜੇ ਹੁਣ ਕੋਈ ਜੀ ਚਾਰ ਪੱਥਰ ਡਿੱਗ ਗਏ, ਤੁਸੀਂ ਉਹਦੇ ਤੇ ਸਾਡੇ ਤੇ ਕਲੇਮ ਨਹੀਂ ਨਾ ਕਰ ਦੋਗੇ। ਹੁਣ ਜੇ ਭਈਏ ਨੇ ਕੁਛ ਕਰਤਾ ਤਾਂ ਮੈਂ ਥੋੜ੍ਹੀ ਜ਼ਿੰਮੇਵਾਰ ਹਾਂ।
ਸਰ, ਇਸ ਤੋਂ ਪਹਿਲਾਂ ਵੀਡੀਓ ਵੀ ਇੱਕ ਸ਼ਾਮ ਦੇ ਟਾਈਮ ਜਿਹੜੀ ਵਾਇਰਲ ਹੋਈ ਸੀਗੀ, ਉਸ ਤੋਂ ਬਾਅਦ ਹੀ ਮਾਮਲਾ ਭੜਕਿਆ ਹੈਗਾ।
ਹਾਂਜੀ, ਕਿਹੜੀ ਵੀਡੀਓ ਵਾਇਰਲ ਹੋਈ ਹੈ ਜੀ?
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਉਸ ਤੋਂ ਬਾਅਦ ਹੀ ਮਾਮਲਾ ਭਟਕਿਆ ਹੈਗਾ। ਉਹਨਾਂ ਨੇ ਬੰਦ ਵੀ ਕਰਵਾ ਕੇ ਗਏ ਸੀਗੇ।
ਨਹੀਂ, ਕਿਹੜੀ ਰੀਚ ਹੈ ਮੈਨੂੰ ਨਹੀਂ ਪਤਾ, ਮੇਰੇ ਕੋਲ ਰੀਚ ਨਹੀਂ ਹੋਣੀ।
ਇਸੇ ਰੀਤ ਤੇ ਇੱਕ ਬਾਈ ਜੀ ਆਏ ਸੀ, ਇਹਨਾਂ ਨੂੰ ਕਿਹਾ ਵੀ ਯਾਰ ਤੁਸੀਂ ਬਜਰੀ ਪਾ ਰਹੇ ਹੋ, ਕਹਿੰਦੇ ਯਾਰ ਵੀਡੀਓ ਨਾ ਬਣਾ, ਅਸੀਂ ਰੋਕ ਦਿੰਦੇ ਹਾਂ।
ਇਸੇ ਰੀਤੇ।
ਫਿਰ ਵੀ ਰੋਕਿਆ।
ਉਹ ਤਕਰੀਬਨ 6 ਵਜੇ ਦੀ ਗੱਲ ਹੈ।
ਤੇ ਉਹੀ ਨਾ, ਪਰ ਮੈਂ ਉਦੋਂ ਕਹਿ ਕੇ ਗਿਆ ਸੀ।
ਕਢਾ ਦੀ ਜੀ, ਉਹੀ ਬਾਈ ਦੀ ਕਢਾਈ ਹੈ ਜੀ।
ਕਿਹੜੀ ਕਢਾਈ ਹੈ ਯਾਰ ਪਈ, ਫਿਰ ਉਹੀ ਤਾਂ ਹੀ ਨਾ।
3 ਘੰਟੇ 'ਚ ਇਹਨਾਂ ਕੋਲ ਬਜਰੀ ਨਹੀਂ ਨਿਕਲੀ, ਕਿੰਨੀ ਕੁ ਵਿਸ਼ੀ ਹੋਊਗੀ ਤੁਸੀਂ ਇਹ ਦੇਖੋ।
ਨਹੀਂ, ਕਿੰਨੀ ਕੁ ਨੂੰ ਤਾਂ ਚੜਨਾ ਜੀ, ਇੰਨੀ ਨਹੀਂ ਸੀ ਕੋਈ। ਮੈਂ ਸੀਗਾ ਇੱਥੇ, ਮੈਂ ਕਹਿ ਕੇ ਗਿਆ ਵੀ ਮੈਂ ਇਹਨੂੰ ਕੱਢ ਦੋ, ਕਿਉਂਕਿ ਜਿੰਨੀ ਕੁ ਮੇਰੇ ਕੋਲ ਦਿਖੀ ਜਾਂਦੀ ਸੀ। ਹੁਣ ਬਾਅਦ ਚੋਂ ਕੀ ਕਰਾਮਾਤ ਕਰ।
ਅੱਧੀ ਪਚੱਤੀ ਤਾਂ ਹਜੇ ਪਈ ਆ ਤੇ ਕੁਛ ਤਾਂ ਕੱਢੀ ਆ, ਅੱਧੀ ਹੈ ਕਿੰਨੀ ਪਈ ਹੋਈ ਆ।
ਸਰ, ਵੈਸੇ ਜੇ ਗੱਲ ਕਰੀਏ ਤਾਂ ਤੁਹਾਡੇ ਅਧਿਕਾਰੀ ਵੀ ਇੱਥੇ ਮੌਜੂਦ ਹੈਗੇ ਆ ਤੇ ਉਸ ਤੋਂ ਬਾਅਦ ਫੇਰ ਵੀ ਕੰਕਰੀਟੀਕਰਨ ਦਾ ਮਾਮਲਾ ਜਿਹੜਾ ਹੈਗਾ ਵੀ ਆ ਰਿਹਾ ਹੈਗਾ ਸਾਹਮਣੇ।
ਹਾਂਜੀ, ਕੋਈ ਇਹਨੂੰ ਜੇ ਕੰਕਰੀਟੀਕਰਨ ਨਾ ਕਹੋ, ਕੋਈ ਉਹ 1.5 ਇੰਚ ਹੋਣਾ, ਹੁਣ ਤੁਸੀਂ ਪਟਾ ਕੇ ਵੀ ਦੇਖ ਲਓ। ਕੰਕਰੀਟੀਕਰਨ ਤੁਸੀਂ ਐਂ ਕਹਿੰਦੇ ਜਿਵੇਂ ਆਪਾਂ ਲੈਂਟਰ ਪਾਤਾ ਹੋਣਾ ਫੁੱਟ ਦਾ, ਇਵੇਂ ਦਾ ਕੁਝ ਨਹੀਂ ਹੈਗਾ। ਜੋ ਤੁਹਾਡੀਆਂ ਪ੍ਰੋਬਲਮਸ ਨੇ, ਤੁਹਾਨੂੰ ਲੱਗਦਾ ਵੀ ਪ੍ਰੋਬਲਮ ਹੈ, ਉਹ ਆਪਾਂ ਕਲੀਅਰ ਕਰ ਦਾਂਗੇ।
ਕੀ ਫੈਸਲਾ ਲਿਆ ਗਿਆ ਜੀ?
ਬਸ ਕਲੀਅਰ ਕਰ ਦਾਂਗੇ।
ਕਦੋਂ ਹੋ ਜੂਗਾ ਜੀ ਇਹ? ਫਿਰ ਕੰਮ ਕਿਸ ਤਰ੍ਹਾਂ ਚੱਲੂਗਾ ਜੀ ਅਗਲਾ?
ਇਹ ਜਿਵੇਂ ਤੁਸੀਂ ਕਿਹਾ ਵੀ ਕੱਲ੍ਹ ਨੂੰ ਕੰਮ ਨਹੀਂ ਕਰਨਾ, ਬਸ ਉਸ ਤੋਂ ਕੰਮ ਤੋਂ ਬਾਅਦ ਕਰਾਵਾਂਗੇ। ਜਦੋਂ ਤੁਸੀਂ ਕਿਹਾ ਵੀ ਕੰਮ ਸਟਾਰਟ ਕਰਨਾ, ਸਭ ਕਲੀਅਰ ਕਰਾ ਕੇ ਆਬਸਟਰਕਸ਼ਨ ਫੇਰ ਹੀ ਕਰਾਵਾਂਗੇ ਕੰਮ ਕਲੀਅਰ।
ਹਾਂਜੀ ਬਾਈ ਜੀ, ਅੱਜ ਅਸੀਂ ਤਕਰੀਬਨ ਕੋਈ 6:15, 6:30 ਵਜੇ ਨਹਿਰ ਜਿਹੜਾ ਖਾਰ ਪਿਆ ਰਾਜਸਥਾਨ ਫਿਟਰ ਵਾਲੇ ਪਾਸੇ, ਉੱਥੇ ਸੀਗੇ। ਉਥੋਂ ਕੋਈ 20-25 ਮਿੰਟਾਂ 'ਚ ਘਰੇ ਪਹੁੰਚੇ ਹੋਵਾਂਗੇ ਤੇ ਗਰੁੱਪਾਂ ਦੇ ਵਿੱਚ ਵੀਰ ਨੇ ਸ਼ੇਅਰ ਕੀਤੀ ਵੀ ਯਾਰ ਕੋਟਕਪੂਰਾ ਰੋਡ ਤੇ ਬਜਰੀ ਪੈ ਰਹੀ ਹੈ। ਅਸੀਂ ਇਸ ਵੀਰ ਨਾਲ ਜਦਾਈ ਕਰੀ ਜਾਂਦੇ ਪਏ ਹਾਂ, ਬਾਈ ਨਹੀਂ, ਬਜਰੀ ਨਹੀਂ ਪੈ ਸਕਦੀ ਉੱਥੇ, ਘੱਗਰ ਦੇ ਨਾਲ ਮਸਾਲੇ ਦਾ ਜਿਹੜਾ ਮਸਾਲਾ ਆਪਣਾ ਤੈਅ ਹੋਇਆ 23 mm ਉਹੀ ਪਊਗਾ, ਬਜਰੀ ਨਹੀਂ ਪੈ ਸਕਦੀ। ਇਹ ਵੀਰ ਕਹਿੰਦਾ ਨਹੀਂ ਬਾਈ, ਮੈਂ ਚੁਕਾ ਕੇ ਆਇਆ। ਫੇਰ ਅਸੀਂ ਗਿੱਲ ਸਾਹਿਬ ਨੂੰ ਭੇਜਿਆ ਇੱਥੇ ਵੀ ਬਾਈ ਜਾ ਕੇ ਚੈੱਕ ਕਰੋ। ਇਹਨਾਂ ਨੇ ਚੈੱਕ ਕੀਤਾ, ਵਾਕਈ ਬਜਰੀ ਪਾਈ ਗਈ ਵਿੱਚ। ਹੁਣ ਕਈ ਥਾਵਾਂ ਤੇ ਕੀ ਚੀਜ਼ ਹੋਈ, ਜਦੋਂ ਆ ਕੇ ਚੈੱਕ ਕੀਤਾ, ਬਜਰੀ ਵੀ ਇਹ ਵਿੱਚ, ਇੱਟਾਂ ਵਾਲਾ ਮਲਬਾ ਵੀ ਵਿੱਚ ਹੀ ਛੱਡਿਆ ਪਿਆ। ਸਾਰਾ ਬੈੱਡ ਨਹੀਂ, ਚਲੋ ਫਿਰ ਵੀ ਇੱਟਾਂ ਦਾ ਮਲਬਾ ਵਿੱਚ ਹੈ। ਜਿਹੜੇ ਬਲਾਕ ਦੀ ਚੌੜਾਈ ਇਹਨਾਂ ਨੂੰ ਤੈਅ ਹੋਈ ਸੀਗੀ ਵੀ 1 ਫੁੱਟ ਦੀ ਹੋਊਗੀ, ਉਹ ਵੀ 2-2, 2.5-2.5 ਫੁੱਟ ਕੀਤੀ ਪਈ ਹੈਗੀ ਹੈ। ਠੀਕ ਹੈ, ਗਟਕਾ ਵੀ ਥੱਲੇ ਪਾਇਆ ਪਿਆ ਕਈ ਥਾਵਾਂ ਤੇ। ਇਹ ਕਿਉਂ ਕੀਤਾ ਇਹਨਾਂ ਨੇ? ਜਿਹੜਾ ਸਾਈਡਾਂ ਤੋਂ ਮਸਾਲਾ ਮਸੂਲਾ ਵੱਧ ਹੈ, ਜਿੰਨਾ ਬਜਰੀ ਵਾਲਾ ਵੱਧ ਹੈ, ਇਹਨਾਂ ਕਿ ਚੱਲ ਵੇਸਟ ਕਿਉਂ ਕਰਨਾ, ਸਾਰਾ ਵਿੱਚੇ ਹੀ ਖਪਾ ਦਿਓ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਵਿੱਚੇ ਖਪਾਉਣ ਦੇ ਨਾਲ ਸਾਡੇ ਪੱਲੇ ਰਹਿ ਕੀ ਜਾਊ ਇੱਥੇ। ਅਸੀਂ 3 ਸਾਲ ਤੋਂ ਆਪਦੀ ਸੀਪੀਆਈ ਪਿੱਛੇ ਧੱਕੇ ਖਾਂਦੇ ਫਿਰਦੇ ਹੈਗੇ ਆ। ਇਹਨਾਂ ਲੋਕਾਂ ਨੂੰ 1% ਹੀ ਸਿਰਫ ਧੰਦਾ ਹੀ ਇਹਨਾਂ ਵਾਸਤੇ ਮੁੱਖ ਹੋ ਗਿਆ। ਇਹ ਕੋਈ ਯੂਪੀ ਬਿਹਾਰ ਤੋਂ ਨਹੀਂ ਆਏ, ਇਹ ਵੀ ਪੰਜਾਬ ਦੇ ਲੋਕ ਹੀ ਹੈ, ਪਰ ਪੰਜਾਬ ਦਾ ਬੇੜਾ ਗਰਕ ਕਰਨ ਤੇ ਲੱਗੇ ਹੋਏ ਹੈਗੇ ਆ ਇਹ। ਫਿਰ ਜੇ ਇਹਨਾਂ ਨੂੰ ਆ ਕੇ ਕਹਿੰਦੇ ਆ ਜੀ ਇਹ ਠੇਕੇਦਾਰ ਸਿੱਟਦਾ ਲੇਬਰ ਤੇ ਗੱਲ, ਲੇਬਰ ਗਾਂਹ ਅਗਲੀ ਲੇਬਰ ਤੇ ਜੀ, ਇਹ ਪਿਛਲੀ ਲੇਬਰ ਕਰ ਗਈ ਹੈ। ਕੰਮ ਸਾਰੇ ਇਹਨਾਂ ਦੇ ਆਪਦੇ ਕੀਤੇ ਵੀ ਹੈਗੇ ਆ, ਇਹਨਾਂ ਨੂੰ ਸਮਾਂ ਮਿਲਿਆ ਘੱਟ, ਉਹ ਸਮੇਂ ਨੂੰ ਕਵਰ ਕਰਨ ਪਿੱਛੇ ਇਹ ਸਾਰਾ ਕੁਝ ਤੁੱਥ ਮੁੱਥ ਕਰਕੇ ਵਿੱਚੇ ਭਰੀ ਜਾਂਦੇ ਪਏ ਹੈਗੇ ਆ। ਹੁਣ ਕੋਟਕਪੂਰਾ ਰੋਡ ਤੋਂ ਜੇ ਆਪਾਂ ਮਚਾਕੀ ਮਲ ਸਿੰਘ ਨੂੰ ਜਾਈਏ, ਤਕਰੀਬਨ ਅੱਧ ਕੁ ਦੇ ਵਿੱਚ ਇਹ ਰੀਚ ਜਿਹੜੀ ਇਹਦੀ ਬਾਈ ਜੀ ਦੀ ਪੈਂਦੀ ਹੈ। ਸਰਦਾਰ ਦਵਿੰਦਰ ਸਿੰਘ ਇਹਨਾਂ ਦਾ ਨਾਮ ਹੈ ਜੀ। ਪਿੰਡ ਕਿਹੜਾ ਦੱਸਿਆ ਜੀ? ਚੀਮਾ ਮੰਡੀ ਤੋਂ ਬਾਈ ਜੀ ਬਿਲੋਂਗ ਕਰਦੇ ਹੈਗੇ ਆ ਤੇ ਫਰੀਦਕੋਟ ਦਾ ਬੇੜਾ ਗਰਕ ਕਰਨ ਆਏ ਹੋਏ ਆ। ਕੰਮ ਇਹਨਾਂ ਦਾ ਰੋਕ ਲਿਆ ਗਿਆ। ਸਵੇਰੇ ਜਥੇਬੰਦੀਆਂ ਨੂੰ ਕਾਲ ਦੇਵਾਂਗੇ, ਉਹ ਆਉਣਗੇ, ਉਸ ਤੋਂ ਬਾਅਦ ਇਹ ਤੇ ਫੈਸਲਾ ਲਿਆ ਜਾਊਗਾ। ਬਾਕੀ ਜਿਹੜਾ ਨਹਿਰ ਦਾ ਕੰਮ ਜਿੱਥੇ ਸਹੀ ਹੈ ਉੱਥੇ ਚੱਲ ਰਿਹਾ, ਜਿੱਥੇ ਸਾਨੂੰ ਇਹਦੇ ਵਿੱਚ ਕੋਈ ਕਮੀ ਪੇਸ਼ੀ ਲੱਗੀ ਹੈਗੀ ਉੱਥੋਂ ਦਾ ਕੰਮ ਰੋਕ ਲਿਆ ਗਿਆ। ਇਹ ਕੰਮ ਹੁਣ ਕੋਈ ਗੱਲ ਤੈਅ ਹੋਣ ਤੋਂ ਬਾਅਦ ਹੀ ਚੱਲੂਗਾ।
ਵੈਸੇ ਜੇ ਗੱਲ ਕਰੀਏ, ਕੀ ਫਾਈਨਲ ਹੋਇਆ ਸੀਗਾ ਜਦੋਂ ਨਹਿਰਾਂ ਦਾ?
ਧੰਨਵਾਦ ਜੀ। ਤੈਅ ਇਹ ਹੋਇਆ ਸੀ ਵੀ ਜਿਹੜਾ ਸਾਈਡਾਂ ਹੈਗੀਆਂ ਉਹ ਕੰਕਰੀਟ ਦੀਆਂ ਬਣਨਗੀਆਂ, ਵਿੱਚ ਪਲਾਸਟਿਕ ਸ਼ੀਟ ਪਾਈ ਜਾਊਗੀ। 15 ਫੁੱਟ ਦੀ ਆਪਾਂ ਇਹਨਾਂ ਨੂੰ ਜਗ੍ਹਾ ਦਿੱਤੀ ਸੀ ਵੀ 15 ਫੁੱਟ ਦੇ ਵਿੱਚ ਤੁਹਾਡੀਆਂ ਮਸ਼ੀਨਾਂ ਚੱਲਣ ਵਾਸਤੇ ਇਹਨਾਂ ਨੂੰ ਸਫੀਸ਼ੀਐਂਟ ਜਗ੍ਹਾ ਹੈ। 15 ਫੁੱਟ ਦੇ ਵਿੱਚ ਜੇ ਕੋਈ ਛੋਟਾ ਦਰਖਤ ਆਉਂਦਾ ਤਾਂ ਜਾਣ ਦਿਓ, 15 ਫੁੱਟ ਦੇ ਬਾਹਰ ਦੇ ਜਿਹੜੇ ਦਰਖਤ ਉਹ ਬਚਾਏ ਜਾਣਗੇ। ਚਲੋ ਉੱਥੇ ਵੀ ਕਈ ਥਾਵਾਂ ਤੇ ਗਲਤੀਆਂ ਹੋਈਆਂ, ਜੁਰਮਾਨੇ ਵੀ ਕੀਤੇ ਗਏ ਕਈ ਕਈ ਥਾਵਾਂ ਤੇ। ਚਲੋ ਮਾੜਾ ਮੋਟਾ ਸੀਗਾ, ਸੀ ਇਹਨਾਂ ਦੇ ਕੰਮ ਵੱਲੋਂ ਹਰ ਤਰੀਕੇ ਨਾਲ ਸਾਨੂੰ ਇਹ ਸੀ ਯਾਰ ਚਲੋ ਕੰਮ ਵੀ ਹੋ ਜੇ ਤੇ ਆਪਣਾ ਬਚਾਅ ਵੀ ਹੋ ਜੇ। ਜਿਹੜਾ ਤਲ ਦਾ ਸੀਗਾ, ਤਲ ਦੇ ਵਿੱਚ ਆਪਣਾ ਇਹ ਤੈਅ ਹੋਇਆ ਸੀ ਵੀ 23 mm ਮਸਾਲਾ ਪਊਗਾ, 10.5 ਇੰਚ ਤੇ 12 ਇੰਚ ਦੀਆਂ ਦੋ ਲੇਅਰਾਂ, ਯਾਨੀ ਕਿ 22.5 ਇੰਚ, 23 ਇੰਚ ਦਾ ਆਪਣੇ ਨਾਲ ਸਹਿਮਤੀ ਬਣੀ ਸੀ ਇਹਨਾਂ ਦੀ, 1 ਇੰਚ ਤੋਂ ਘੱਟ ਥੋੜੀ ਜਿਹੀ। ਉਹਦੇ ਉੱਪਰ ਇੱਟਾਂ ਦਾ ਖੜਵੰਜਾ ਬੰਨਿਆ ਜਾਣਾ ਸੀਗਾ, ਉਹਦੇ ਉੱਪਰ ਘੋਲੂਆ ਪਾਇਆ ਜਾਣਾ ਸੀ। ਹੁਣ ਇਹਦੇ ਵਿੱਚ ਇਹਨਾਂ ਨੇ ਬਜਰੀ ਵੀ ਪਾਤੀ ਹੈ, ਥੱਲੋਂ ਇੱਟ ਰੋੜੇ ਦਾ ਮਲਬਾ ਵੀ ਨਿਕਲਦਾ ਆਉਂਦਾ। ਜਿਹੜੇ ਬਲੌਕ ਬਣੇ ਸੀਗੇ 60 ਫੁੱਟ, 60 ਫੁੱਟ ਦੇ ਬਾਅਦ ਇੱਕ ਜਿਹੜੇ ਡੱਬੇ ਬਣਾਏ ਗਏ ਸੀਗੇ ਜਿਹਦੇ ਉੱਪਰ ਇੱਟਾਂ ਦੀ ਚਣਾਈ ਹੋਣੀ ਹੈ, ਉਹ ਵੀ 2-2, 2.25 ਫੁੱਟ ਹੋਇਆ ਪਿਆ। ਹਰ ਤਰੀਕੇ ਨਾਲ ਇਸ ਰੀਚ ਦੇ ਵਿੱਚ ਹਰ ਤਰੀਕੇ ਨਾਲ ਇਹਨਾਂ ਨੇ ਜਿੰਨਾ ਘਾਣ ਕੀਤਾ ਜਾ ਸਕਦਾ ਸੀ ਕੀਤਾ। ਹੁਣ ਸਾਡੇ ਵੱਲੋਂ ਇਹੀ ਹੈ ਜੀ, ਅਸੀਂ ਕੰਮ ਰੋਕ ਲਿਆ ਇੱਕ ਵਾਰੀ, ਆਲਾ ਅਧਿਕਾਰੀ ਇੱਥੇ ਆਉਣ, ਇਹਨਾਂ ਨਾਲ ਗੱਲ ਕਰਨ, ਸਾਡਾ ਕੰਮ ਸਾਰਾ ਪਟਾਉਣ ਇੱਥੋਂ, ਸਾਨੂੰ ਕੱਲੀ ਕੱਲੀ ਚੀਜ਼ ਚੈੱਕ ਕਰਵਾਉਣ, ਉਸ ਤੋਂ ਬਾਅਦ ਇੱਥੋਂ ਦਾ ਕੰਮ ਚੱਲੂਗਾ।
ਪ੍ਰਸ਼ਾਸਨ ਨਾਲ ਹੋਈ ਗੱਲ ਤੁਹਾਡੀ ਕੋਈ?
ਇਹਨਾਂ ਦੇ ਜਿਹੜੇ ਆਲਾ ਅਧਿਕਾਰੀ, ਇਹਨਾਂ ਨੇ ਗੱਲ ਕਰਾਈ ਹੈ ਉਹਨਾਂ ਨਾਲ, ਉਹ ਕਹਿੰਦੇ ਜੀ ਅਸੀਂ ਭੇਜ ਰਹੇ ਹਾਂ ਤੁਹਾਨੂੰ। ਤਕਰੀਬਨ ਸਾਨੂੰ ਹੋ ਗਿਆ ਇੱਥੇ ਅੱਧੇ ਘੰਟੇ ਤੋਂ ਵੱਧ ਹੋ ਗਿਆ ਆਇਆ ਨੂੰ, ਹਜੇ ਤੱਕ ਕੋਈ ਪਹੁੰਚਿਆ ਨਹੀਂ। ਬਾਈ ਜੀ, ਨਾਮ ਦੱਸੋ ਜੀ ਆਪਣਾ।
ਰਵਿੰਦਰ ਸਿੰਘ।
ਰਵਿੰਦਰ ਸਿੰਘ। ਇਹ ਬਾਈ ਜੀ ਤਕਰੀਬਨ 3 ਕੁ ਘੰਟੇ ਪਹਿਲਾਂ ਇੱਥੇ ਆਏ ਸੀ, ਇਹਨਾਂ ਦੀ ਨਿਗਾਹ 'ਚ ਆਈ ਵੀ ਇੱਥੇ ਬਜਰੀ ਪਾਈ ਜਾ ਰਹੀ ਹੈ। ਇਹ ਇਹਨਾਂ ਨੂੰ ਰੋਕ ਕੇ ਗਏ। ਤੁਸੀਂ ਇਹ ਦੇਖੋ ਵੀ ਕਿੰਨੇ ਕੁ ਏਰੀਏ 'ਚ ਪਾਤੀ ਹੋਣੀ ਹੈ ਜਿਹੜੀ ਇਹਨਾਂ ਨੂੰ 3 ਘੰਟੇ ਲੱਗੇ ਸਮੇਟਣ ਨੂੰ, ਤੇ ਹਜੇ ਵੀ ਕਈ ਥਾਵਾਂ ਤੇ ਬਜਰੀ ਵਿੱਚ ਪਈ ਹੋਈ ਹੈ। ਇਸ ਚੀਜ਼ ਦਾ ਵੀ ਜਿੰਨੀ ਵੱਧ ਤੋਂ ਵੱਧ ਇਹ ਸੀ ਨਾ ਵੀ ਭਾਈ ਜੇ ਸਾਨੂੰ ਕੋਈ ਦੇਖ ਨਹੀਂ ਰਿਹਾ ਤੇ ਅਸੀਂ ਜੋ ਮਰਜ਼ੀ ਕਰ ਦਈਏ, ਉਸ ਚੀਜ਼ ਦਾ ਪੂਰਾ ਇੱਥੇ ਫਾਇਦਾ ਚੱਕਿਆ ਗਿਆ। ਹੁਣ ਹਾਂਜੀ।
ਸ਼ੰਕਰ ਜੀ, ਜੇ ਗੱਲ ਕਰੀਏ ਜਾਵੇ ਜਿਸ ਤਰ੍ਹਾਂ ਹੁਣ ਸ਼ਹਿਰ ਨਿਵਾਸੀ ਦੱਸ ਰਿਹਾ ਦਿਨ ਰਾਤ ਇਹ ਇਹਨਾਂ ਦਾ ਮੁਰੰਮਤ ਦਾ ਕੰਮ ਚੱਲ ਰਿਹਾ, ਇਦਾਂ ਨਹੀਂ ਲੱਗਦਾ ਵੀ ਰਾਤ ਦੇ ਸਮੇਂ ਹੀ ਇਹ ਕੁਝ
ਜੀ ਜੀ ਕਰਦੇ ਆ ਜੀ, ਹਰ ਥਾਂ ਤੇ ਕੋਸ਼ਿਸ਼ ਹੁੰਦੀ ਹੈ। ਇੰਨੀ ਵਾਰੀ ਐਵੇਂ ਨਹੀਂ ਕੰਮ ਰੋਕਿਆ ਸੀ। ਜਿਹੜੇ ਨਿਗਰਾਨ ਕਮੇਟੀ ਦੇ 5 ਮੈਂਬਰ ਸਾਰੀ ਦਿਹਾੜੀ ਸਾਰੀ ਰਾਤ ਇੱਥੇ ਤੁਰੇ ਫਿਰਦੇ ਹੈਗੇ ਆ, ਉਹ ਕੋਈ ਪਾਗਲ ਨਹੀਂ ਹੈਗੇ। ਵਾਰ-ਵਾਰ ਜੇ ਕੰਮ ਰੋਕਦੇ ਆ, ਇਹਨਾਂ ਦੀ ਗਲਤੀ ਤੇ ਹੀ ਰੋਕਦੇ ਆ। ਇੰਨੀਆਂ ਗਲਤੀਆਂ ਹੋਣ ਦੇ ਬਾਵਜੂਦ ਵੀ ਜੇ ਆਹ ਕੁਝ ਹੋਊਗਾ ਤੇ ਫਿਰ ਇਹਦਾ ਮਤਲਬ ਸਾਡੇ ਕੋਲੇ ਰਾਹ ਕੀ ਛੱਡਦੇ ਆ ਇਹ।
ਹਾਂਜੀ ਵੀਰੇ, ਕੀ ਨਾਮ ਹੈ ਜੀ ਤੁਹਾਡਾ? ਤੁਹਾਡੇ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਗਈ ਸੀ, ਕੀ ਹਾਲਾਤ ਦੇਖੇ ਤੁਸੀਂ?
ਹਾਲਾਤ ਇਹ ਜਦੋਂ ਨਿਗਾਹ ਮਾਰਨ ਆਏ ਇੱਥੇ ਥੱਲੇ ਕੰਕਰੀਟ ਯਾਨੀ ਕ੍ਰੈਸ਼ਰ ਪੈ ਰਿਹਾ ਸੀਗਾ। ਜੇਈ ਸਾਹਿਬ ਨੂੰ ਪੁੱਛਿਆ, ਇਹ ਕਹਿੰਦੇ ਵੀ ਨਹੀਂ ਮਸਾਲਾ ਹੀ ਆ, ਠੀਕ ਹੈ। ਤੇ ਬਾਅਦ ਵਿੱਚ ਥੱਲੇ ਆਣ ਕੇ ਚੈੱਕ ਕੀਤਾ ਗਿਆ ਤਾਂ ਪੂਰਾ ਯਾਨੀ ਕਿ ਕ੍ਰੈਸ਼ਰ ਹੀ ਸੀਗਾ। ਬਾਅਦ ਵਿੱਚ ਇਹਨਾਂ ਨੇ ਥੋੜ੍ਹਾ ਬਹੁਤ ਤਾਂ ਚੁਕਾ ਤਾ, ਥੋੜ੍ਹਾ ਬਹੁਤ ਉੱਥੇ ਹੀ ਪਿਆ ਹੈ। ਹਜੇ ਹੁਣ ਆਣ ਕੇ ਚੈੱਕ ਕੀਤਾ ਫਿਰ ਉੱਥੇ ਤਾਂ ਉੱਥੇ ਹੀ ਪਿਆ ਹੋਇਆ ਹਜੇ ਵੀ ਕ੍ਰੈਸ਼ਰ।
ਹੁਣ ਤੁਸੀਂ ਦੁਬਾਰਾ ਇਹਨਾਂ ਦੇ ਨਾਲ ਆਏ ਸੀਗੇ, ਹੁਣ ਕੀ ਫਿਰ ਇਹਨਾਂ ਦਾ ਫੈਸਲਾ ਹੋਇਆ?
ਕੱਲ੍ਹ ਸ਼ਾਮ ਤੱਕ ਕੰਮ ਬੰਦ ਆ ਜੀ।